ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਮੰਤਰ ਮੰਤਰੰ। ਨਮਸਕਾਰ ਹੈ ਮੰਤਰਾਂ ਦੇ ਵੀ ਮੰਤਰ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਜੰਤਰ ਜੰਤਰੰ, ਜੰਤਰਾਂ ਦੇ ਵੀ ਜੰਤਰ, ਜਾਦੂ ਵੱਡੇ ਜਾਦੂਗਰ ਤੋਂ ਵੀ ਜਾਦੂਗਰ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਜਿਵੇਂ ਕਿ ਨੂਰ ਸ਼ਾਹ ਨੂੰ ਮਹਾਰਾਜ ਬਖਸ਼ਣ ਗਏ ਸੀਗੇ, ਸੋ ਉੱਥੇ ਭਾਈ ਮਰਦਾਨਾ ਜੀ ਨੂੰ ਫੜ ਲਿਆ ਸੀ ਜਾਦੂਗਰ ਨੇ ਨੇ ਜਾਦੂਗਰਨੀ ਨੇ। ਅਤੇ ਜਦੋਂ ਮਹਾਰਾਜ ਨੇ ਉੱਥੇ ਜਾ ਕੇ ਫਿਰ ਚਰਨ ਪਾਏ ਸੀਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਉਹਨਾਂ ਦੇ ਸਾਰੇ ਜਾਦੂ ਤੋੜ ਕੇ ਸਿੱਟਤੇ ਸੀ। ਸੋ ਇਸ ਕਰਕੇ ਜੰਤਰ ਜੰਤਰੰ ਮਤਲਬ ਜਾਦੂਗਰਾਂ ਦਾ ਵੀ ਵੱਡਾ ਜਾਦੂਗਰ ਹੈ ਤੂੰ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਇਸ਼ਟ ਇਸ਼ਟੇ, ਵੱਡੇ ਪੂਜਣਯੋਗ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਤੰਤਰ ਤੰਤਰੰ, ਸਾਰਿਆਂ ਤੱਤਾਂ ਦਾ ਨਿਚੋੜ ਕਰਨ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਸਦਾ ਸੱਚ ਦਾ ਆਨੰਦ ਸਰਬੰ ਪ੍ਰਣਾਸੀ, ਹੇ ਵਾਹਿਗੁਰੂ, ਸਤ ਚੇਤਨ ਆਨੰਦ ਰੂਪ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਸਦਾ ਸੱਚ ਦਾ ਆਨੰਦ, ਹੇ ਵਾਹਿਗੁਰੂ, ਸਤ ਚੇਤਨ ਸਰਬੰ ਪ੍ਰਣਾਸੀ, ਆਨੰਦ ਰੂਪ ਵਾਹਿਗੁਰੂ, ਸਭ ਨੂੰ ਨਾਸ ਕਰਨ ਵਾਲਾ ਵਾਹਿਗੁਰੂ। ਪ੍ਰਣਾਸੀ ਦਾ ਮਤਲਬ ਹੈ ਨਾਸ ਕਰਨ ਵਾਲਾ, ਸਭ ਨੂੰ ਨਾਸ ਕਰਨ ਵਾਲਾ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਅਨੂਪੇ ਅਰੂਪੇ ਸਮਸਤੁਲ ਨਿਵਾਸੀ, ਅਨੂਪੇ ਅਰੂਪੇ ਉਪਮਾ ਤੋਂ ਰਹਿਤ ਵਾਹਿਗੁਰੂ, ਅਰੂਪੇ ਸੁੰਦਰ ਰੂਪ ਵਾਲੇ ਹੋ ਜੀ ਆਪ, ਸਮਸਤੁਲ ਨਿਵਾਸੀ ਸਭ ਵਿੱਚ ਪੂਰਨ ਤੌਰ ਤੇ ਨਿਵਾਸ ਕਰਨ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਸਦਾ ਸਿੱਧ ਦਾ ਬੁੱਧ ਦਾ ਬ੍ਰਿਧ ਕਰਤਾ, ਸਦਾ ਸਿੱਧ ਦਾ ਬੁੱਧ ਦਾ ਬ੍ਰਿਧ ਕਰਤਾ, ਆਪ ਜੀ ਰੂਹਾਨੀ ਸ਼ਕਤੀ ਦੇਣ ਵਾਲੇ ਹੋ, ਬ੍ਰਿਧ ਕਰਤਾ ਬੁੱਧੀ ਦੇਣ ਵਾਲੇ, ਅੰਨ ਧਨ ਬ੍ਰਿਧੀ ਕਰਨ ਵਾਲੇ ਹੋ, ਆਪ ਜੀ ਨੂੰ ਨਮਸਕਾਰ ਹੈ ਜੀ। ਅਧੋ ਉਰਧ ਅਰਧੰ ਅਗੰ ਓਘ ਹਰਤਾ, ਅਧੋ ਹੁੰਦਾ ਜੀ ਪਾਤਾਲ, ਉਰਧ ਹੁੰਦਾ ਉੱਪਰ ਵਾਲੇ ਲੋਕ, ਮਾਤ ਲੋਕ, ਅਰਧੰ ਮਾਤ ਲੋਕ ਨੂੰ ਰਚਣ ਵਾਲੇ, ਓਘ ਹੁੰਦਾ ਜੀ ਸਮੂਹ ਪਾਪਾਂ ਨੂੰ ਨਾਸ ਕਰਨ ਵਾਲੇ। ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਪਰੰ ਪਰਮ ਪਰਮੇਸ਼ਵਰੰ ਪਰੋਸ਼ ਪਾਲੰ। ਪਰਮ ਹੁੰਦਾ ਜੀ ਉੱਤ ਦ੍ਰਿਸ਼ਟ, ਵੱਡੇ ਪਰਮੇਸ਼ਰ ਹੋ। ਪਰੋਸ਼ ਪਾਲੰ, ਪਰੋਸ਼ ਹੁੰਦਾ ਜੀ ਗੁਪਤ ਹੋ ਕੇ, ਪਾਲਣ ਦਾ ਪਾਲਣਾ ਕਰਨ ਵਾਲੇ। ਆਪ ਜੀ ਗੁਪਤ ਹੋ ਕੇ ਸਭ ਦੀ ਪਾਲਣਾ ਕਰਨ ਵਾਲੇ ਹੋ ਜੀ, ਆਪ ਜੀ ਨੂੰ ਨਮਸਕਾਰ ਹੈ ਜੀ। ਸਦਾ ਸਰਬਦਾ ਸਿੱਧ ਦਾਤਾ ਦਿਆਲੰ। ਆਪ ਜੀ ਸਾਰੀਆਂ ਸਿੱਧੀਆਂ ਦੇਣ ਵਾਲੇ ਦਾਤੇ ਹੋ, ਸਦਾ ਹੀ ਦਿਆਲ, ਹਮੇਸ਼ਾ ਹੀ ਦਿਆਲ ਹੋ। ਆਪ ਜੀ ਨੂੰ ਨਮਸਕਾਰ ਹੈ ਜੀ। ਅਛੇਦੀ ਅਭੇਦੀ ਅਨਾਮੰ ਅਕਾਮੰ। ਅਛੇਦੀ ਹੁੰਦਾ ਜੀ ਕੱਟਣ ਤੋਂ ਰਹਿਤ, ਅਭੇਦੀ ਆਪ ਵਿੰਨਣ ਵਾਲੇ, ਵਿੰਨਣ ਤੋਂ ਰਹਿਤ ਹੋ, ਆਪ ਨੂੰ ਵਿੰਨਿਆ ਨਹੀਂ ਜਾ ਸਕਦਾ ਜੀ, ਵਿੰਨਣ ਤੋਂ ਰਹਿਤ ਹੋ ਜੀ। ਅਨਾਮੰ ਅਕਾਮੰ, ਅਨਾਮੰ ਹੁੰਦਾ ਜੀ ਰੋਗਾਂ ਤੋਂ ਰਹਿਤ ਹੋ ਜੀ, ਕਾਮੰ ਕਾਮਨਾ ਤੋਂ ਰਹਿਤ ਹੋ ਜੀ। ਆਪ ਜੀ ਨੂੰ ਨਮਸਕਾਰ ਹੈ ਜੀ। ਸਮਸਤੋ ਪਰਾਜੀ ਸਮਸਤ ਸਮਸਤਸਤ ਧਾਮੰ। ਇਹ ਪਾਠ ਕਰਨਾ ਜੀ, ਸਮਸਤਸਤ ਸਮਸਤਸਤ ਧਾਮੰ, ਸਭ ਨੂੰ ਪੈਦਾ ਕਰਨ ਵਾਲੇ, ਸਾਰਿਆਂ ਵਿੱਚ ਘਰ ਬਣਾ ਕੇ ਰਹਿਣ ਵਾਲੇ ਹੋ ਜੀ, ਆਪ ਜੀ ਨੂੰ ਨਮਸਕਾਰ ਹੈ ਜੀ। ਤੇਰਾ ਜੋਰ ਚਾਚਰੀ ਛੰਦ। ਹੇ ਵਾਹਿਗੁਰੂ, ਤੇਰੇ ਜ਼ੋਰ ਨਾਲ ਚਾਚਰੀ ਛੰਦ ਉਚਾਰਨ ਕਰ ਰਿਹਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਹਿੰਦੇ ਨੇ ਤੇਰੇ ਜ਼ੋਰ ਨਾਲ ਚਾਚਰੀ ਛੰਦ ਉਚਾਰਨ ਕਰ ਰਿਹਾ। ਜਲੇ ਹੈ ਥਲੇ ਹੈ। ਜਲੇ ਹੁੰਦਾ ਜੀ ਜਲ ਵਿੱਚ ਵੀ ਤੇਰਾ ਨਿਵਾਸ ਹੈ। ਥਲ ਹੋ ਗਿਆ, ਥਲੇ ਹੋ ਗਿਆ ਧਰਤੀ, ਖੁਸ਼ਕ ਧਰਤੀ, ਜਿਵੇਂ ਆਪਾਂ ਖੁਸ਼ਕ ਧਰਤੀ ਤੇ ਵੀ ਆਪ ਜੀ ਦਾ ਨਿਵਾਸ ਹੈ ਜੀ। ਅਭੀਤ ਹੈ ਅਭੇ ਹੈ। ਅਭੀਤ ਹੁੰਦਾ ਜੀ ਭੈ ਤੋਂ ਰਹਿਤ, ਨਿਰਭੈ ਹੋ ਆਪ, ਨਿਰਭੈ ਹੋ, ਭੀਤ ਤੋਂ ਰਹਿਤ ਹੋ ਆਪ, ਭੈ ਤੋਂ ਰਹਿਤ ਹੋ ਆਪ। ਅਭੇ ਹੈ ਡਰ ਤੋਂ ਰਹਿਤ ਹੋ ਆਪ। ਪ੍ਰਭੂ ਹੈ ਅਜੂ ਹੈ, ਪਰ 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 ਹੁੰਦਾ ਜੀ ਸਮਰੱਥ, ਭੂ ਹੁੰਦਾ ਆਦਿ ਤੱਤਾਂ, ਧਰਤੀ ਜਿਵੇਂ ਆਦਿ ਤੱਤਾਂ ਤੋਂ ਰਹਿਤ ਹੋ ਜੀ। ਅਜੂ ਹੈ ਜਨਮ ਤੋਂ ਰਹਿਤ ਹੋ ਜੀ। ਆਦੇਸ਼ ਹੈ ਦੇਸਾਂ ਦੀ ਵੰਡ ਤੋਂ ਰਹਿਤ ਹੋ, ਦੇਸਾਂ ਦੀ ਵੰਡ ਤੋਂ ਰਹਿਤ ਹੋ ਜੀ। ਅਭੇਸ ਹੈ, ਅਭੇਸ ਹੁੰਦਾ ਜੀ ਭੇਖਾਂ ਤੋਂ ਰਹਿਤ ਹੋ ਜੀ। ਆਪ ਜੀ ਨੂੰ ਨਮਸਕਾਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।